ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਸ਼ਲ TV Punjabi ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਰਾਸ਼ਨ ਕਾਰਡ ਸੰਬੰਧੀ ਇੱਕ ਹੋਰ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਵਿਆਹੀਆਂ ਔਰਤਾਂ ਦੇ ਲਈ ਵੱਡੀ ਖੁਸ਼ਖਬਰੀ ਆ ਗਈ ਆ। ਹੁਣ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਰਾਸ਼ਨ ਕਾਰਡ ਦੇ ਵਿੱਚ ਨਾਮ ਨੇ ਜਿਹੜਾ ਉਹ ਜੁੜਵਾ ਸਕਦੀਆਂ ਨੇ ਬਹੁਤ ਸੌਖੀ ਪ੍ਰਕਿਰਿਆ ਦੇ ਨਾਲ। ਸੋ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੈਨਲ ਨੂੰ ਸਪੋਰਟ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਤੁਹਾਨੂੰ ਦੱਸ ਦਈਏ ਕਿ ਵਿਆਹੀਆਂ ਔਰਤਾਂ ਲਈ ਖੁਸ਼ਖਬਰੀ ਹੈ। ਹੁਣ ਰਾਸ਼ਨ ਕਾਰਡ 'ਚ ਇੱਦਾਂ ਜੁੜਵਾ ਸਕਦੀਆਂ ਆਪਣਾ ਨਾਮ। ਵਿਆਹ ਹੋਣ ਤੇ ਪਿਤਾ ਦੇ ਰਾਸ਼ਨ ਕਾਰਡ 'ਚੋਂ ਨਾਂ ਹਟਾ ਦਿੱਤਾ ਗਿਆ, ਪਰ ਪਤੀ ਦੇ ਰਾਸ਼ਨ ਕਾਰਡ 'ਚ ਨਾਂ ਨਹੀਂ ਜੋੜਿਆ ਗਿਆ। ਉਹ ਔਰਤਾਂ ਈ ਮਿੱਤਰਾ ਰਾਹੀਂ ਅਪਲਾਈ ਕਰਕੇ ਆਪਣੇ ਪਤੀ ਦੇ ਰਾਸ਼ਨ ਕਾਰਡ ਵਿੱਚ ਨਾਮ ਜੁੜਵਾ ਸਕਦੀਆਂ ਹਨ। ਵਿਆਹ ਹੋਣ ਤੋਂ ਬਾਅਦ ਜਿਹੜੀਆਂ ਔਰਤਾਂ ਆਪਣੇ ਪਤੀ ਦੇ ਰਾਸ਼ਨ ਕਾਰਡ ਵਿੱਚ ਨਾਮ ਜੁੜਵਾਉਣ ਲਈ ਧੱਕੇ ਖਾ ਰਹੀਆਂ ਹਨ, ਉਹਨਾਂ ਲਈ ਹੁਣ ਸੌਖਾ ਕੰਮ ਹੈ। ਸਰਕਾਰ ਨੇ ਉਹਨਾਂ ਦਾ ਕੰਮ ਆਸਾਨ ਕਰ ਦਿੱਤਾ ਹੈ। ਵਿਭਾਗ ਨੇ ਰਾਸ਼ਟਰੀ ਖੁਰਾਕ ਸੁਰੱਖਿਆ ਯੋਜਨਾ ਤਹਿਤ ਨਾਮ ਜੋੜਨ ਦੀ ਵਿਵਸਥਾ ਕੀਤੀ ਹੈ। ਉਹ ਔਰਤਾਂ ਜਿਨ੍ਹਾਂ ਦਾ ਨਾਮ ਵਿਆਹ ਤੋਂ ਬਾਅਦ ਉਹਨਾਂ ਦੇ ਪਿਤਾ ਦੇ ਰਾਸ਼ਨ ਕਾਰਡ ਤੋਂ ਹਟਾ ਦਿੱਤਾ ਗਿਆ, ਪਰ ਉਹਨਾਂ ਦਾ ਨਾਮ ਉਹਨਾਂ ਦੇ ਪਤੀ ਦੇ ਰਾਸ਼ਨ ਕਾਰਡ ਵਿੱਚ ਨਹੀਂ ਜੋੜਿਆ ਗਿਆ, ਉਹ ਔਰਤਾਂ ਈ ਮਿੱਤਰਾ ਰਾਹੀਂ ਅਪਲਾਈ ਕਰਕੇ ਆਪਣੇ ਪਤੀ ਦੇ ਰਾਸ਼ਨ ਕਾਰਡ ਵਿੱਚ ਨਾਮ ਜੋੜ ਸਕਣਗੀਆਂ। ਇਸ ਦੇ ਲਈ ਔਰਤ ਦੇ ਪਿਤਾ ਅਤੇ ਪਤੀ ਦੋਵਾਂ ਕੋਲ ਰਾਸ਼ਨ ਕਾਰਡ ਹੋਣਾ ਅਤੇ ਰਾਸ਼ਟਰੀ ਖੁਰਾਕ ਸੁਰੱਖਿਆ ਯੋਜਨਾ ਵਿੱਚ ਚੁਣਿਆ ਹੋਣਾ ਜ਼ਰੂਰੀ ਹੈ। ਇਸ ਦੇ ਨਾਲ ਹੀ ਖੁਰਾਕ ਸੁਰੱਖਿਆ ਯੋਜਨਾ ਵਿੱਚ ਚੁਣੇ ਗਏ ਰਾਸ਼ਨ ਕਾਰਡਾਂ ਵਿੱਚੋਂ 0 ਤੋਂ 18 ਸਾਲ ਦੀ ਉਮਰ ਦੇ ਬੱਚਿਆਂ ਦੇ ਨਾਮ ਵੀ ਸ਼ਾਮਲ ਕੀਤੇ ਜਾ ਸਕਦੇ ਹਨ। ਜ਼ਿਲ੍ਹਾ ਲੌਜਿਸਟਿਕ ਅਫਸਰ ਬਨਵਾਰੀ ਲਾਲ ਸ਼ਰਮਾ ਅਨੁਸਾਰ ਜਿਨ੍ਹਾਂ ਬਿਨੈਕਾਰਾਂ ਨੇ ਪਹਿਲਾਂ ਨੈਸ਼ਨਲ ਫੂਡ ਸਿਕਿਉਰਿਟੀ ਸਕੀਮ ਤਹਿਤ ਅਪਲਾਈ ਕੀਤਾ ਸੀ, ਜਿਨ੍ਹਾਂ ਨੇ ਕਾਰਵਾਈ ਨਹੀਂ ਹੋਈ, ਉਹਨਾਂ ਦੇ ਅਜਿਹੀਆਂ ਅਰਜ਼ੀਆਂ ਦੇ ਨਿਪਟਾਰੇ ਲਈ ਇੱਕ ਪੋਰਟਲ ਖੋਲ੍ਹਿਆ ਹੈ। ਪਹਿਲੇ ਪੜਾਅ ਵਿੱਚ ਅੰਤੋਦਿਆ ਪਰਿਵਾਰ, BPL ਪਰਿਵਾਰ, ਇਕੱਲੀਆਂ ਔਰਤਾਂ, ਰੈਗ ਪਿਕਰ ਪਰਿਵਾਰ, ਕੋਹੜ ਆਸਥਾ ਕਾਰਡ ਧਾਰਕ, ਸਿਲੀਕੋਸਿਸ ਤੋਂ ਪੀੜਤ, ਮਲਟੀਪਲ ਅਪਾਹਿਜ ਅਤੇ ਮਾਨਸਿਕ ਤੌਰ ਤੇ ਕਮਜ਼ੋਰ ਵਿਅਕਤੀ, ਪਾਲਣਹਾਰ ਸਕੀਮ ਅਧੀਨ ਲਾਭਪਾਤਰੀ ਪਰਿਵਾਰ, ਬੇਔਲਾਦ ਬਜ਼ੁਰਗ ਜੋੜੇ ਅਤੇ ਬਜ਼ੁਰਗ ਜੋੜੇ ਜਿਨ੍ਹਾਂ ਦੇ ਸਿਰਫ ਅਪਾਹਜ ਬੱਚੇ ਹਨ, ਸ਼ਾਮਿਲ ਹੋਣਗੇ। ਜੇਕਰ ਪਹਿਲੇ ਪੜਾਅ ਦੀਆਂ ਬਕਾਇਆ ਅਰਜ਼ੀਆਂ ਜ਼ੀਰੋ ਹੋ ਜਾਂਦੀਆਂ ਤਾਂ ਦੂਜਾ ਪੜਾਅ ਸ਼ੁਰੂ ਕੀਤਾ ਜਾਵੇਗਾ। ਸੋ ਬਹੁਤ ਹੀ ਆਸਾਨ ਪ੍ਰਕਿਰਿਆ ਦੇ ਨਾਲ ਈ ਮਿੱਤਰਾ ਦੇ ਰਾਹੀਂ ਤੁਸੀਂ ਆਪਣਾ ਜਿਹੜਾ ਨਾਮ ਆ ਉਹ ਰਾਸ਼ਨ ਕਾਰਡ ਦੇ ਵਿੱਚ ਜੋੜ ਸਕਦੇ ਹੋ। ਇਹਦੇ ਲਈ ਤੁਸੀਂ ਆਪਣੇ ਨੇੜੇ ਦੇ CSC centre ਦੇ ਨਾਲ, ਸੇਵਾ ਕੇਂਦਰ ਦੇ ਨਾਲ ਗੱਲਬਾਤ ਕਰਕੇ ਪੂਰੀ ਜਾਣਕਾਰੀ ਜਿਹੜੀ ਆ ਉਹ ਪ੍ਰਾਪਤ ਕਰ ਸਕਦੇ ਹੋ ਤੇ ਆਪਣੇ ਰਾਸ਼ਨ ਕਾਰਡ ਦੇ ਵਿੱਚ ਨਾਮ ਆ ਜਿਹੜਾ ਉਹ ਜੋੜ ਸਕਦੇ ਹੋ। ਇਹ ਸੀ ਰਾਸ਼ਨ ਕਾਰਡ ਨੂੰ ਲੈ ਕੇ ਤਾਜ਼ਾ ਅਪਡੇਟ। ਮਿਲਦੇ ਆ ਹੋਰ ਜਾਣਕਾਰੀ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।